ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਸਵਾਗਤ ਹੈ ਜੀ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਲੱਗੇ ਆ, ਪਿੰਡ ਜੈਤੋ, ਜ਼ਿਲ੍ਹਾ ਫਰੀਦਕੋਟ। ਇਸ ਘਰ 'ਚ ਆਪਣੇ ਚੈਨਲ ਤੇ ਅੱਗੇ ਵੀ ਕਾਫੀ ਵੀਡੀਓ ਅਪਲੋਡ ਆ। ਵਪਾਰ ਲੈਣ ਦਾ ਕੰਮ ਆ ਬਾਈ ਦਾ, ਰੂਟੀਨ 'ਚ ਬਾਈ ਜੀ ਹੁਣਾਂ ਕੋਲੇ ਪਸ਼ੂ ਆਏ ਰਹਿੰਦੇ ਆ। ਅੱਜ ਬਾਈ ਜੀ ਹੁਣਾਂ ਕੋਲੇ ਜਰਸੀ ਨਸਲ ਦੀ ਵਹਿੜ ਆਈ ਆ, ਦੂਜਾ ਸੂਆ ਇਸ ਟਾਈਮ ਸੂਈ ਆ। ਇਹ 4 ਤੋਂ 5 ਦਿਨ ਬਾਈ ਕਹਿੰਦਾ ਸੂਈ ਨੂੰ ਹੋ ਗਏ ਆ ਤੇ ਮਗਰ ਇਹਦੇ ਵੱਛੀ ਆ। ਤੇ ਬਾਈ ਕਹਿੰਦਾ ਜਿਹੜਾ ਦੁੱਧ ਹੈ ਥੱਲੇ ਹੁਣ ਤਿਆਰ 10 ਤੋਂ 11 ਲੀਟਰ ਬਾਈ ਕਹਿੰਦਾ ਦੁੱਧ ਤਿਆਰ ਆ। ਆਪਦੀ ਜਿਹੜੇ ਵੀਰ ਨੇ ਲੈਣੀ ਆ, 2 ਟਾਈਮ 3 ਟਾਈਮ ਚਵਾਈ ਕਰਕੇ ਡੱਬੇ ਮਾਰ ਕੇ ਦੁੱਧ ਲੈ ਸਕਦਾ। ਆਪਾਂ ਤੁਹਾਨੂੰ ਇਹਦੀ ਚਵਾਈ ਵਿਖਾਵਾਂਗੇ। ਆਹ ਦੇਖ ਸਕਦੇ ਆ, ਮੋਟੀ ਧਾਰ ਆ, ਕੋਈ ਭੂਰ ਨਹੀਂ ਗੀ, ਪੂਰੀ ਪੋਲੀ ਹੈ ਬਾਈ ਕਹਿੰਦਾ ਚੋਣ 'ਚ। ਆਹ ਦੇਖ ਸਕਦੇ ਆ ਦੂਜੇ ਥਣਾਂ ਦਾ ਚਵਾ, ਇੱਕੋ ਜਿਹਾ ਚਵਾ ਵਾ। ਠੀਕ ਹੈ ਕਿਸਾਨ ਵੀਰ। ਤੇ ਬਾਈ ਕਹਿੰਦਾ ਨੇ ਪਹਿਲੇ ਸੂਏ ਦੁੱਧ 10-11 ਕਿਲੋ ਕੱਢਿਆ ਹੋਇਆ ਮਾਲਕਾਂ ਦੇ ਬਾਈ ਕਹਿੰਦਾ ਕਹਿਣ ਮੁਤਾਬਕ। ਐਤਕੀ ਬਾਈ ਕਹਿੰਦਾ 14-15 ਕਿਲੋ ਦੁੱਧ ਆਰਾਮ ਨਾਲ ਪਾ ਦੂਗੀ। ਆ ਦੇਖ ਸਕਦੇ ਆ ਸੋਹਣੇ ਮੂੰਹ ਮੱਥੇ ਦੀ ਗਾਂ ਕਿਸਾਨ ਵੀਰੋ। ਸਾਹੀਵਾਲ ਆਪਾਂ ਕਹਿ ਨਹੀਂ ਸਕਦੇ ਇਹਨੂੰ ਪਿਓਰ, ਨਾ ਜਰਸੀ ਕਹਿ ਸਕਦੇ ਆ, ਕ੍ਰੋਸ ਅੰਗ ਵਿੱਚ ਗਾਂ ਵਾ। ਛੋਟਾ ਹੀ ਕੱਦ ਆ, ਕੋਈ ਵੱਡਾ ਕੱਦ ਨਹੀਂ ਗਾ। ਤੇ ਬਾਈ ਨੇ ਜਿਹੜਾ ਰੇਟ ਕੀਤਾ ਆ, ਆਪਾਂ ਤੁਹਾਨੂੰ ਉਹੀ ਵੀਡੀਓ ਦੱਸਾਂਗੇ ਇਹਦੇ। ਠੀਕ ਆ ਕਿਸਾਨ ਵੀਰੋ। ਤੇ ਵੀਰ ਨੇ ਜਿਹੜਾ ਰੇਟ ਕੀਤਾ ਆ, ਆਪਾਂ ਤੁਹਾਨੂੰ ਦੱਸ ਦਿੰਨੇ ਆ। ਵੀਰ ਨੇ ਰੇਟ ਕੀਤਾ ਆ 45,000 ਰੁਪਈਆ ਤੇ ਵੀਰ ਕਹਿੰਦਾ ਮੌਕੇ ਤੇ ਮਾਣ ਤਾਨ ਕਰ ਦਾਂਗੇ। ਜਿਸ ਕਿਸੇ ਵੀਰ ਨੂੰ ਪਸੰਦ ਆ ਜੇ, ਬਾਈ ਨਾਲ ਗੱਲ ਕਰ ਲੈ ਜੇ, ਨੰਬਰ ਸਕਰੀਨ ਤੇ ਚੱਲੂਗਾ। ਠੀਕ ਹੈ ਜੀ, ਧੰਨਵਾਦ।